ਪੁਲਿਸ ਮਹਿਕਮੇ 'ਚੋਂ ASI retire ਹੋਇਆ। ਅੱਜ ਕਰੀਬ 2 ਵਜੇ ਸਾਡੇ ਘਰ ਰੀਟਾ ਨਾਂ ਦੀ ਕੁੜੀ ਮਿਲਣ ਵਾਸਤੇ ਆਈ ਦੀ ਸੀ। ਉਹ ਜਦੋਂ ਆ ਕੇ ਬੈਠੀ ਦੀ ਸੀ ਤੇ ਉਹਨੇ ਚਿਰ ਜੋ ਦੋ ਮੁੰਡੇ ਜਿਹਨਾਂ ਮੂੰਹ ਬੰਨੇ ਦੇ ਸੀ, ਉਹ ਸਾਡੇ ਘਰ ਆ ਗਏ। ਘਰ ਆ ਕੇ ਤੇ ਇਹਨਾਂ ਦੇ ਸੋਨੇ ਦੇ ਗਹਿਣੇ ਲੁਹਾਉਣ ਲੱਗ ਪਏ। ਮਤਲਬ ਘਰ ਦੀ ਮੇਰੀ ਦੇ ਚੂੜੀਆਂ ਲੁਹਾ ਲਈਆਂ, ਕੰਨਾਂ ਦੀਆਂ ਵਾਲੀਆਂ ਲੁਹਾ ਲਈਆਂ। ਜਿਹੜੀ ਰੀਟਾ ਸੀ ਉਹਦੀ ਇਹਨਾਂ ਟਾਪਸ, ਇੱਕ ਆਰਟੀਫਿਸ਼ਲ ਚੂੜੀ ਪਾਈ, ਉਹ ਲੁਹਾ ਲਈਆਂ। ਮੈਂ ਉਹਨਾਂ ਦੇ ਫਿਰ ਉਹਨਾਂ ਦਾ ਹੱਥੋਂ ਪਾਈ ਹੋ ਗਿਆ। ਹੱਥੋਂ ਪਾਈ ਹੋਣ 'ਤੇ ਮੈਂ ਉਹਨਾਂ ਦਾ ਪਿਸਟਲ ਜਿਹੜਾ ਸੀ, ਉਹ ਮੁੰਡੇ ਇੱਕ ਕੋਲ ਪਿਸਟਲ ਸੀ, ਇੱਕ ਕੋਲੋਂ ਖੁਖਰੀ ਸੀ। ਪਿਸਟਲ ਜਿਹੜਾ ਸੀ ਮੈਂ ਉਹ ਖੋਹ ਲਿਆ। ਉਹਨਾਂ ਮੈਨੂੰ ਧੱਕਾ ਮਾਰਿਆ ਅਤੇ ਦੂਸਰੇ ਨੇ ਮੇਰੇ ਖੁਖਰੀ ਮਾਰਨ ਲੱਗਾ। ਉਹ ਫਿਰ ਮੈਨੂੰ ਜਿਹੜਾ ਪਿਸਟਲ ਸੀ ਉਹਨੂੰ ਵਾਪਸ ਦੇਣਾ ਪੈ ਗਿਆ। ਮੇਰੇ ਫਿਰ ਉਹਨਾਂ ਕੜਾ ਪਾਇਆ ਸੀ ਸੋਨੇ ਦਾ, ਉਹ ਲੁਹਾ ਲਿਆ। ਮੇਰੇ ਖੱਬੇ ਹੱਥ 'ਚ ਪਈ ਸੀ ਸੋਨੇ ਦੀ ਰਿੰਗ ਪਈ ਸੀ, ਛਾਪ ਪਈ ਸੀ, ਉਹ 'ਤੇ ਮੇਰਾ ਨਾਂ JS ਉੱਕਰਿਆ ਸੀ, ਉਹ ਵੀ ਲੁਹਾ ਲਿਆ। ਫਿਰ ਜਾਣ ਲੱਗੇ ਮੈਂ ਫਿਰ ਉਹਨਾਂ ਹੱਥੀਂ ਪੈਣ ਨੂੰ ਫਿਰਦਾ ਸੀ, ਪਰ ਉਹ ਉਹਨਾਂ ਮੇਰੇ ਬਾਹਾਂ ਬੰਨ੍ਹਤੀਆਂ, ਮੂੰਹ ਬੰਨ੍ਹਤਾ ਅਤੇ ਨਾਲ ਫਿਰ ਮੈਨੂੰ ਕਿਹਾ ਵੀ ਜੋ ਪੈਸੇ ਹੋਏ ਆ ਉਹ ਦੇ ਦਿਓ। ਮੈਂ ਵੀ ਸਾਡੇ ਕੋਲ ਪੈਸੇ ਹੈ ਨਹੀਂ, ਤੁਸੀਂ ਜੋ ਕਰਨਾ ਕਰ ਹੀ ਲਓ ਅੱਜ। ਮੈਂ ਕਿਹਾ ਤੁਸੀਂ ਮਾਰਨਾ ਮਾਰ ਦਿਓ ਸਾਨੂੰ। ਉਹ ਜੋ ਇੰਨੀ ਗੱਲ ਕਹੇ ਤੇ ਫਿਰ ਉਹ ਘਰ ਦੀ ਮੇਰੀ ਦਾ ਵੀ ਮੂੰਹ ਬੰਨ੍ਹ ਕੇ, ਮੇਰੀਆਂ ਬਾਹਾਂ 'ਤੇ ਮੂੰਹ ਬੰਨ੍ਹ ਕੇ ਅਤੇ ਉਹ ਮਤਲਬ ਦਬਕੇ ਮਾਰ ਕੇ ਅਤੇ ਚੱਲ ਗਏ। ਅਤੇ ਹਾਂਜੀ, ਹਾਂ, ਪੁਲਿਸ ਨੂੰ ਮੈਂ 112 ਨੰਬਰ 'ਤੇ ਸ਼ਿਕਾਇਤ ਕੀਤੀ।
ਪੁਲਿਸ ਨੂੰ ਸ਼ਿਕਾਇਤ ਕੀਤੀ ਆ? ਪੁਲਿਸ ਨੂੰ?
ਉਹਨਾਂ ਮੈਨੂੰ 15 ਮਿੰਟ ਖਰਾਬ ਕੀਤਾ, ਜਦੋਂ ਕਿ ਪੁਲਿਸ ਦਾ ਫਰਜ਼ ਸੀ ਭਈ ਉਸੇ ਟਾਈਮ ਸਾਰੇ ਪਾਸੇ ਮੈਸੇਜ ਕਰ ਦਿੰਦੇ, ਨਾਕੇ ਲਾ ਦਿੰਦੇ। ਉਹਨਾਂ ਬਜਾਏ ਨਾਕੇ ਲਗਾਉਣ ਦੇ 15 ਮਿੰਟ ਤੇਰਾ ਜ਼ਿਲ੍ਹਾ ਕਿਹੜਾ ਪੈਂਦਾ, ਕਿਹੜਾ ਥਾਣਾ ਪੈਂਦਾ, ਜਦੋਂ ਕਿ ਕੰਟਰੋਲ ਵਾਲੇ ਨੂੰ ਪਤਾ ਜਿਹੜਾ ਸ਼ਹਿਰ 'ਚ ਰਹਿਣ ਦੇ ਉਹਨੂੰ ਸਿਟੀ ਥਾਣਾ ਪੈਂਦਾ ਅਤੇ ਜ਼ਿਲ੍ਹਾ ਗੁਰਦਾਸਪੁਰ ਪੈਂਦਾ। PCR ਵਾਲਾ ਇੱਕ ASI ਆਇਆ, ਫਿਰ PCR ਵਾਲਾ ਦੂਜਾ ਆਇਆ, ਉਹ ਵੀ ਪੁੱਛ ਪੁੱਛ ਕਰਕੇ ਕਰਕੇ ਜਿਹੜੇ ਥਾਣੇ ਮੁਨਸ਼ੀ ਛੋਟਾ ਆਇਆ ਸੀ, ਉਹਨੇ ਦਰਖਾਸਤ ਲਿਖੀ ਹੈ। ਦਰਖਾਸਤ ਲਿਖ ਕੇ ਅਤੇ ਮੇਰੇ ਦਸਤਖਤ ਕਰਾ ਕੇ ਲੈ ਗਏ।
ਤੇ ਆਏ ਆ, ਦੁਪਹਿਰੀਂ ਆਏ ਨੇ ਤੇ ਅਸੀਂ ਕੁੰਡੀ ਖੋਲ੍ਹੀ ਤੇ ਨਹੀਂ, ਕੋਈ ਪ੍ਰਾਹੁਣੀ ਆ ਗਈ ਤੇ ਉਹਦੇ ਕਰਕੇ ਕੁੰਡੀ ਖੋਲ੍ਹੀ। ਉਹਦੇ ਨਾਲ ਹੀ ਮਗਰੋਂ ਇਹ ਆ ਗਏ ਨੇ। ਆ ਗਏ ਨੇ ਤੇ ਆਂਦੇ ਪਹਿਲੇ ਮੇਰਾ ਮੂੰਹ ਬੰਨ੍ਹਣ ਲੱਗ ਪਿਆ, ਫਿਰ ਮੇਰੀਆਂ ਬਾਹਾਂ ਬੰਨ੍ਹਣ ਲੱਗ ਪਏ। ਫਿਰ ਮੈਂ ਕਿਹਾ ਉਹ ਨਾਲ ਦੀ ਕੁੜੀ ਨੂੰ, ਮੈਂ ਕਿਹਾ ਤੂੰ ਰੀਟਾ 100 ਨੰਬਰ 'ਤੇ ਫੋਨ ਕਰ ਹਾਂ। ਉਹ ਫਿਰ ਉਹਨੇ, ਮੈਂ ਇੰਨੀ ਗੱਲ ਕਹੀ ਤੇ ਉਹ ਕਰਨ ਲੱਗੀ ਤੇ ਉਹਦਾ ਵੀ ਮੋਬਾਇਲ ਖੋਹ ਲਿਆ, ਮੇਰਾ ਵੀ ਮੋਬਾਇਲ ਖੋਹ ਲਿਆ। ਉਹ ਕੁੜੀ ਦੇ ਵੀ ਕਾਂਟੇ ਖੋਹ ਲਏ ਤੇ ਚੂੜੀਆਂ ਵੀ ਲਾਹ ਲਈਆਂ ਉਹਦੀਆਂ। ਫਿਰ ਇਹਨਾਂ ਨੇ ਨਾ ਪਿਸਤੌਲ ਖੋਹ ਲਿਆ ਉਹਨਾਂ ਕੋਲੋਂ ਤੇ ਉਹਨਾਂ ਵੱਲ ਕਰਨ
ਮੇਰਾ ਗੱਲ ਪੂਰੀ ਕਰ ਦੇਣਾ।
ਤੇ ਪਿਸਤੌਲ ਖੋਲ੍ਹਿਆ, ਫਿਰ ਇਹਨਾਂ ਵਾਲੇ ਪਾਸੇ ਹੋ ਗਏ ਤੇ ਇਹਨਾਂ ਦੇ ਹੱਥੀਂ ਵੀ ਪੈਣ ਲੱਗ ਪਏ ਉਹ। ਤੇ ਫਿਰ ਇਹਨਾਂ ਨੇ ਮੇਰੇ ਕੋਲੋਂ ਚੂੜੀਆਂ ਵੀ ਲੁਹਾ ਲਈਆਂ ਉਹਨਾਂ ਨੇ ਤੇ ਕਾਂਟੇ ਵੀ ਲੁਹਾ ਲਏ ਉਹਨਾਂ ਨੇ ਮੇਰੇ ਕੋਲੋਂ ਤੇ ਮੋਬਾਇਲ ਵੀ ਮੇਰੇ ਕੋਲ ਲੈ ਗਏ। ਹਾਂ, ਕਹਿੰਦੇ ਅੱਜ ਅਸੀਂ ਫੇਰ, ਮੈਂ ਕਿਹਾ ਤੁਸੀਂ, ਮੈਨੂੰ ਤਾਂ ਲੱਗਾ ਸੀ ਵੀ ਜਿੱਦਾਂ ਵੀ ਤੁਸੀਂ ਅੱਤਵਾਦੀ ਨਹੀਂ ਹੈਗੇ। ਕਹਿੰਦੇ ਅਸੀਂ ਉਹੀ ਅੱਤਵਾਦੀ ਹਾਂ ਜਿਹੜੇ ਪਹਿਲੇ ਆਏ ਸੀ, ਉਹੀ ਹਾਂ ਅਸੀਂ, ਤੇ ਜੇ ਮਗਰੋਂ ਮੂੰਹ ਖੋਲ੍ਹਿਆ, ਕਿਸੇ ਲਾ ਖੋਲ੍ਹਿਆ ਤਾਂ ਅਸੀਂ ਫੇਰ ਆ ਜਾਣਾ ਈ ਓ।
ਕਿੰਨੇ ਬੰਦੇ ਸੀ ਉਹ?
ਦੋ ਬੰਦੇ ਸੀ।
ਕਾਹਤੇ ਆਏ?
ਹਾਂ, ਘਰ ਤੇ ਮੋਟਰਸਾਈਕਲ ਤੇ ਆਏ ਨੇ ਉਹ ਤੇ ਮੂੰਹ ਬੰਨੇ ਦੇ ਉਹਨਾਂ ਨੇ ਕਾਲੇ ਪਟਕਿਆਂ ਨਾਲ। ਹਾਂ, ਉਹ 'ਚ ਤੇ ਆ ਗਏ, ਕੈਮਰੇ 'ਚ ਆ ਗਏ ਨੇ। ਹਾਂਜੀ।